ਚੂਰੀ ਮਾਂ ਦੀ ਤੇ ਹੱਲਾ ਸ਼ੇਰ। ਓਹੋ, ਆ Mahindra Gaikwad ਆ
ਚਾਹੁੰਦੇ ਕਦੇ ਭੁਲਾਉਂਦੇ ਨਹੀਂ ਹੁੰਦੇ, ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਦੋਵਾਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ।
ਮਹਾਰਾਸ਼ਟਰ ਖਾੜਾ ਧੁਲੇਤਾ ਪਿਤਾ ਜੀ ਮਹਾਰਾਸ਼ਟਰ ਦੇ ਵਿੱਚ ਐਮਐਲਏ ਹੈ। ਇਹ ਪਿਤਾ ਜੀ ਐਮਐਲਏ ਤੇ ਮੁੰਡਾ ਭਲਵਾਨੀ ਦਾ ਐਮਐਲਏ ਆ। ਆ ਝੰਡੀ ਦੇ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਹੱਥ ਜੋੜੀ ਹੋ ਗਈ ਹੈ। ਬਈ ਦਰਸ਼ਕ ਵੀਰੋ, ਦੋਨਾਂ ਭਲਵਾਨਾਂ ਲਈ ਵੀ ਤਾੜੀ ਖੁੱਲ ਕੇ ਮਾਰ ਦਿਓ। ਬਹੁਤ ਵੱਡੀ ਕੁਸ਼ਤੀ ਆ ਮੇਰੇ ਵੀਰ, ਘੁੰਮ ਫਿਰ ਕੇ ਹਿੰਦੁਸਤਾਨ ਦਾ ਨੰਬਰ ਇੱਕ ਕੁਸ਼ਤੀ ਮੁਕਾਬਲਾ ਅੱਜ ਘਾਗੋ ਰੋੜਾਂ ਵਾਲੇ ਦੀ ਧਰਤੀ ਨੂੰ ਭਾਗ ਲੱਗੇ ਆ, ਜਿੱਥੇ ਬੱਲੇ ਬੱਲੇ ਕਰਾਈ ਆ। ਪਿਛਲੇ ਸਾਲ ਵੀ ਕਹਿੰਦੇ ਆ ਕੌਣ ਮੱਲ ਆ, ਕਹਿੰਦੇ ਮਹਿੰਦਰ ਗਾਇਕਵਾੜ ਆ, ਲਾਲ ਰੰਗ ਦਾ ਲੰਗੋਟਾ ਆ। ਮੱਲ ਦੋਨੋਂ ਹੀ ਚੋਟੀ ਦੇ ਹੈ ਕਿ ਮੱਲ ਆ ਗਏ ਚੋਟੀ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ ਪਰ ਜ਼ੋਰ ਜਵਾਨੀ ਦਾ ਲੈ ਜੇ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਥ ਪਿੱਛੇ ਤੇ ਆ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਵਾਹ ਜੀ ਵਾਹ। ਲਓ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਬੋਲ ਦੀ ਟਟੀਰੀ ਜਦੋਂ ਚੌਥੇ ਪੈਰ ਨੂੰ ਉਹ ਉਦੋਂ ਮੱਲ ਉੱਠ ਲਾਉਂਦੇ ਨੇ ਰਮਾਲੀਆਂ ਕਿ ਸੂਹ ਦੇ ਨੱਕੇ ਚੋਂ ਸੁੰਨੀ ਪੈਂਦਾ ਲੰਘਣਾ, ਉਂਝ ਕਰਨੀਆਂ ਗੱਲਾਂ ਨੇ ਸਿਖਾਲੀਆਂ ਕਿ ਇੱਕੋ ਦਿਨ ਜਾਂਦਾ ਨਹੀਂ ਸਟਾਰ ਬਣਿਆ। ਉਹ ਰੋੜਾ ਰੋੜਾ ਲਾ ਕੇ ਮਹਿਲ ਜਾਂਦੇ ਨੇ ਚਿਣੇ। ਕਹਿੰਦਾ ਇੱਕੋ ਸੀਜ਼ਨ ਦੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੇ ਨੋਟ ਜਾਂਦੇ ਨਹੀਂ ਗਿਣੇ। ਉਹ ਇੱਕੋ ਸੀਜ਼ਨ ਦੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ
ਨੋਟ ਜਾਂਦੇ ਨਹੀਂ ਗਿਣੇ।
ਵਾਕਿਆ ਪਹਿਲੀ ਜੋੜ ਦੇ ਮੱਲ ਹੈ। ਉਹ ਬੱਲੇ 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 ਨਹੀਂ ਉਹ ਰੀਸ ਕਹਿੰਦਾ ਫੜਨੇ ਬੜੇ ਔਖੇ ਨੇ, ਉੱਡਦੇ ਸੱਪ ਸਾਹੇ ਦਾ ਲੱਕ ਤੇ ਸ਼ੇਰ ਦਾ ਨੱਕ ਕਬੂਤਰ ਚੀਨੇ। ਕਹਿੰਦਾ ਫੜਨੇ ਬੜੇ ਔਖੇ ਨੇ, ਉਹ ਉੱਡਦੇ ਸੱਪ ਸਾਹੇ ਦਾ ਲੱਕ, ਸ਼ੇਰ ਦਾ ਨੱਕ, ਕਬੂਤਰ ਚੀਨੇ।
ਕਬੂਤਰ ਚੀਨੇ ਫੜਨੇ ਬੜੇ ਔਖੇ ਨੇ। ਐਨ ਸਿਰੇ ਦੀ ਟੱਕਰ ਹੈ ਕਹਿੰਦੇ, ਇੱਕ ਪਾਸੇ punjab ਦਾ ਬੱਬਰ ਸ਼ੇਰ, ਦੂਸਰੇ ਪਾਸੇ ਮਹਾਰਾਸ਼ਟਰ ਦਾ ਮਹਾਰਾਸ਼ਟਰ ਕੇਸਰੀ ਬੱਬਰ ਸ਼ੇਰ, ਜਿਹੜਾ ਸੋਨੇ ਦੀਆਂ ਗੁਰਜਾਂ ਜਿੱਤਦਾ ਹੈ punjab ਦੇ ਵਿੱਚ। ਕਹਿੰਦੇ ਕੁਸ਼ਤੀ ਦੇ ਵਿੱਚ ਸੁਣਾ ਜਾਂਦਾ, ਬੱਲੇ ਬੱਲੇ ਕਰਾਈ ਹੈ। ਪਹਿਲਵਾਨ ਵੀ ਸਾਈਡ ਤੇ ਹੋ ਜਿਓ। ਐਨ ਸਿਰੇ ਦੀ ਟੱਕਰ, ਬੱਲਾ ਮੈਲੀ ਵਾਲਾ ਸ਼ਹਿਰ ਪੁੱਜਿਆ ਹੋਇਆ ਕਿ ਕੁਸ਼ਤੀ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਬੰਦਾ ਚੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੇ ਕੌਮਾਂ ਪਿੱਛੇ ਲੜ ਜਾਂਦੇ ਨੇ। ਮੀਣੀਆਂ ਦਾ ਤੇ ਦੀਪਕਾ ਟੱਕਰਾਂ ਹੀ ਹੁੰਦੀਆਂ, ਸਿੰਘ ਕੁੰਡੀਆਂ ਦੇ ਘਾਗੋ ਰੋੜਾਂ ਵਾਲੀ ਵਿੱਚ ਅੜ ਜਾਂਦੇ ਨੇ, ਸਿੰਘ ਕੁੰਡੀਆਂ ਦੇ ਘਾਗੋ ਰੋੜਾਂ ਵਾਲੀ ਚ ਅੜ ਜਾਂਦੇ ਨੇ।
ਵਾਹ ਜੀ ਵਾਹ, ਵਾਕਿਆ ਸਿੰਘ ਮੱਲੋ ਮੱਲੀ ਕੁੰਡੀਆਂ ਦੇ
ਆੜ ਜਾਂਦੇ ਨੇ। ਅੱਜ ਵਾਕਈ ਕੁੰਡੀਆਂ ਦੇ ਸਿੰਗ ਫਸਣ ਵਾਲਾ ਮੁਕਾਬਲਾ। ਇੱਕ ਪਾਸੇ ਮਾਝੇ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਆ ਕੌਣ ਆ? ਇਹ ਪ੍ਰਵੀਨ ਕੋਹਾਲੀ ਆ, ਕਾਲੇ ਰੰਗ ਦਾ ਲੰਗੋਟਾ, ਤੇ ਦੂਜੇ ਪਾਸੇ ਇਹ Mahindra Gaikwad ਆ, ਮਹਾਰਾਸ਼ਟਰ ਖਾੜਾ ਧੁਲੇਤੇ ਵਾਲਾ ਆ। ਮੱਲ ਦੋਨੋਂ ਹੀ ਚੋਟੀ ਦੇ ਆ। ਕਿਹੜਾ ਮੱਲ ਦਾ ਮਾਰ ਕੇ ਅੱਜ ਕੁਸ਼ਤੀ ਦਾ ਆਰ ਪਾਰ ਦਾ ਫੈਸਲਾ ਕਰਦਾ ਕਿ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ।
ਵਾਹ ਜੀ ਵਾਹ, ਨਹੀਂ ਉਹ ਰਿਸ਼ਾ। ਲਓ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ, ਬਾਕੀ ਸਿਰੇ ਦਾ ਯੁੱਧ ਕਹਿੰਦਾ ਰਹਿਣੀ ਦੁਨੀਆ ਸਲਾਮਾ ਫਿਰ ਕਰਦੀ। ਉਹ ਹੁੰਦਾ ਜਿਹੜੇ ਸ਼ਰੀਰਾਂ ਵਿੱਚ ਜ਼ੋਰ ਬਈ, ਅੱਜ ਪੈਸੇ ਧੇਲੇ ਸਭ ਲੁੱਟ ਸਕਦਾ ਹੈ, ਨਾ ਮਿਹਨਤਾਂ ਨੂੰ ਪਵੇ ਕਦੇ ਚੋਰ ਬਈ। ਤੇ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ ਆ, ਮਾਰਾ ਗੁਰੂ ਦੀਆਂ ਬੇੜੇ ਪਾਰੇ ਲਾਉਂਦੀਆਂ। ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਦੇ ਆਉਂਦੀਆਂ। ਤੇ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ।
ਟੀਕੇ ਲਾ ਕੇ ਦਲੇਰੀਆਂ ਨਹੀਂ ਆਉਂਦੀਆਂ। ਸ਼ਾਨਦਾਰ ਕੁਸ਼ਤੀ, ਤਾੜੀ ਮਾਰਦੇ ਕਰੀ ਜੇ ਤੁਸੀਂ ਚਾਹੁੰਦੇ ਹੋ ਵੀ ਜਿੱਤਾਂ ਹਾਰਾਂ ਦੇ ਵਿੱਚ ਫੈਸਲੇ ਹੋਣ। ਐਨ ਸਿਰੇ ਦੀ ਟੱਕਰ ਹੈ ਕਿ ਦੋ ਨੰਬਰ ਦੇ ਪੈਸੇ ਨਾਲ ਸਕੂਨ ਨਾ ਆਵੇ, ਬਿਨ ਮਤਲਬ ਤੋਂ ਮਤਲਬੀ ਬੰਦੇ ਦਾ ਫੋਨ ਨਾ ਆਵੇ। ਮੈਂ ਮੱਛੀ ਮੁਰਦੀ ਵੇਖੀ ਪੱਥਰ ਚੱਟ ਕੇ ਕੰਢਿਆਂ ਤੋਂ, ਸੱਪਾਂ 'ਚ ਕਿੱਥੇ ਜ਼ਹਿਰ ਰਿਹਾ, ਬੰਦਾ ਮਰਦਾ ਬੰਦੇ ਦੇ ਡੰਗਿਆਂ ਤੋਂ। ਸੱਪਾਂ ਵਿੱਚ ਕਿੱਥੇ ਜ਼ਹਿਰ ਰਿਹਾ, ਬੰਦਾ ਮਰਦਾ ਬੰਦੇ ਦੇ ਡੰਗਿਆਂ ਤੋਂ। ਲੱਖਾ ਸਾਡਾ ਵੀ ਰੋਡ ਮਜਾਰੇ ਵਾਲਾ ਵੱਡੀਆਂ ਸੇਵਾਵਾਂ ਦਿਵਾਸੀ ਦੀ ਸੈਕਟਰੀ ਸਾਹਿਬ ਵੱਲੋਂ ਵੱਡੀਆਂ ਰੈਫਰਸ਼ਿਪ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਸਿਰੇ ਦੀ ਕੁਸ਼ਤੀ ਪ੍ਰਵਾਨਗੀ ਕਰਦੀ ਹੈ ਕੁਸ਼ਤੀ ਸ਼ੁਰੂ।
ਹਾਂ, ਕਰੋ ਕਰੋ ਕਰੋ, ਸ਼ੁਰੂ ਕੁਸ਼ਤੀ ਕਰੋ ਜੀ। ਵਾਹ ਜੀ ਵਾਹ,
ਕਰੋ ਕਰੋ ਕੁਸ਼ਤੀ ਸ਼ੁਰੂ ਮੇਰੇ ਵੀਰ, ਕੁਸ਼ਤੀ ਖੜ ਕੇ ਪਾਸੇ। ਆ ਸਿਰੇ ਦਾ ਮੁਕਾਬਲਾ ਪ੍ਰਵੀਨ ਕੋਹਾਲੀ ਤੇ ਨਾਲ ਕਹਿੰਦੇ ਇਸ ਸਮੇਂ ਆ Mahindra Gaikwad ਹੈ, ਆ ਚੋਟੀ ਦਾ ਪਹਿਲਵਾਨ ਹੈ।
ਵਾਹ ਜੀ ਵਾਹ, ਨਹੀਂ ਉਹ
ਬਹਿ ਜਾਓ, ਬਹਿ ਜਾਓ ਮੇਰੇ ਵੀਰ ਸਾਰੇ, ਬਹਿ ਜਾਓ ਸਾਰੇ। ਕੁਸ਼ਤੀ ਲੜਨ ਦੇ ਪਹਿਲਵਾਨਾਂ ਨੂੰ ਸੈਂਟਰ 'ਚ ਲਾ ਚਲੋ, ਬਸ ਸੈਂਟਰ 'ਚ ਲਾ ਜਾਓ। ਲਖਵਿੰਦਰ ਲੱਖਾ ਜੀ ਸੈਂਟਰ 'ਚ ਖੜੋ, ਅੰਦਰ ਖੜ ਕੇ ਲੜੋ ਕੁਸ਼ਤੀ ਬਸ। ਹਾਂ, ਅੰਦਰ ਸੈਂਟਰ 'ਚ ਕੁਸ਼ਤੀ ਹੋਣੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਸਾਡਾ ਵੀਰ ਤਾਰੀ ਆਸਟ੍ਰੇਲੀਆ ਤੇ ਸੁੱਖਾ ਆਸਟ੍ਰੇਲੀਆ, ਤਾਰੀ ਮੰਡੇਰ ਤੇ ਸੁੱਖਾ ਸਹੋਤਾ, ਜਿਨ੍ਹਾਂ ਵੀਰਾਂ ਵੱਲੋਂ ਆਸਟ੍ਰੇਲੀਆ ਵਾਲਾਂ ਵੱਲੋਂ ਅੱਜ ਅਲਟੋ ਗੱਡੀ ਦਿੱਤੀ ਗਈ ਆ। ਕੌਣ ਹੈ ਆ? ਪਦਾਰਥ ਪਹਿਲਵਾਨ ਦਾ ਭਤੀਜਾ ਤੇ ਨਾਲ ਕਹਿੰਦੇ Mahindra Gaikwad ਹੈ।
ਹਾਂ, ਸੈਂਟਰ 'ਚ ਕੁਸ਼ਤੀ ਲੜਨੀ ਆ ਮੇਰੇ ਵੀਰ। ਜਿਸ ਦਾਅ 'ਚ ਅਗਰ ਕੋਈ ਪਹਿਲਵਾਨ ਬਾਹਰ ਜਾਂਦਾ ਤੇ ਦਾਅ ਜਿਹੜਾ ਉਹ ਹੀ ਦਿੱਤਾ ਜਾਣਾ ਹੈ, ਕਮੇਟੀ ਵੱਲੋਂ ਫੈਸਲਾ ਹੈ। ਬਸ ਇਹ ਸਾਰੇ ਨੋਟ ਕਰ ਲਿਓ, ਕਿਉਂਕਿ ਅਗਰ ਮੱਲ ਬਾਹਰ ਚਲਾ ਜਾਂਦਾ। ਕਰਾਓ ਕਰਾਓ ਮੇਰੇ ਵੀਰ, ਕੁਸ਼ਤੀ ਸ਼ੁਰੂ ਕਰਾਓ ਦੋਨਾਂ ਪਹਿਲਵਾਨ, ਲੱਗੋ ਕੁਸ਼ਤੀ ਲੜੋ ਬਸ। ਕੋਈ ਗੱਲ ਨਹੀਂ ਪ੍ਰਵੀਨ ਜੀ, ਫੇਰ ਫੜੋ, ਕੋਈ ਗੱਲ ਨਹੀਂ, ਇਹ ਖੁੱਲਾ ਸਮਾਂ ਦਾਦੇ ਦੀ ਰਹਿਮਤ ਹੈ।
ਹਾਂ
ਬਾਈ ਦਰਸ਼ਕ ਵੀਰੋ, ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ ਇੱਕ ਵਾਰੀ ਖੁੱਲ ਕੇ।
ਕਰੋ ਸ਼ੁਰੂ ਪ੍ਰਵੀਨ ਪਹਿਲਵਾਨ ਜੀ, ਬਹੁਤ ਵਧੀਆ ਕੁਸ਼ਤੀ ਹੈ, ਦੋਨੇ ਬਹੁਤ ਵਧੀਆ ਮੱਲ ਨੇ।
ਹਾਂ, ਤਾੜੀਆਂ, ਕਿਉਂਕਿ ਗੱਦੇ ਵਾਲੀ ਕੁਸ਼ਤੀ ਨਹੀਂ ਹੈ, ਮਿੱਟੀ ਵਾਲੀ ਕੁਸ਼ਤੀ ਹੈ ਇੱਥੇ ਤਾਂ। ਹਾਂ ਮੇਰੇ ਵੀਰ ਲੱਗੋ, ਪਹਿਲਵਾਨਾਂ ਨੂੰ ਬੇਨਤੀ ਕਿ ਕੁਸ਼ਤੀ ਜਿਹੜੀ ਆ ਵੱਡੀ ਹੈ। ਹਾਂ ਲੱਗੋ ਲੱਗੋ ਮਹਿੰਦਰ ਜੀ, ਲੱਗਣਾ ਪੈਣਾ। ਹਾਂ ਕੋਈ ਗੱਲ ਨਹੀਂ, ਇਹ ਕਿਹੜਾ ਗੱਡਿਆਂ ਤੇ ਫੈਸਲਾ ਤੇ ਮਿੱਟੀ ਦੀ ਕੁਸ਼ਤੀ ਆ। ਫੜੋ ਲੰਗੋਟੇ, ਕਰੋ ਕੰਮ। ਅਗਰ ਕਿਸੇ ਦਾਅ ਪਹਿਲਵਾਨ ਚਲਾ ਜਾਂਦਾ ਤੇ ਉਹ ਦਾਅ ਸੈਂਟਰ 'ਚ ਬਿਠਾ ਕੇ ਦਿੱਤਾ ਜਾਏਗਾ। ਚੱਲ ਬਈ ਪ੍ਰਵੀਨ, ਤਾੜੀਆਂ ਮਾਰ ਦਿਓ ਦੋਨਾਂ ਪਹਿਲਵਾਨਾਂ ਲਈ। ਕੁਸ਼ਤੀ ਸ਼ੁਰੂ ਆ, ਦੋਨਾਂ ਮੱਲ ਚੋਟੀ ਦੇ ਆ। ਬਾਈ ਕੋਲੋਂ ਪਹਿਲਵਾਨੋ, ਫੜੋ ਫੜੋ ਮੇਰੇ ਵੀਰ, ਲੱਗੋ ਲੱਗੋ ਲੱਗੋ।
ਹਾਂ ਕਰੋ ਸ਼ੁਰੂ ਕੁਸ਼ਤੀ ਜੀ। ਉਧਰ ਸਾਡੇ ਜਿਹੜੇ ਵੀ ਯੁਵਾ ਸਾਥੀ ਸਾਡੇ ਭਰਾ ਘਾਗੋਂ ਵਾਲੇ, ਬਹੁਤ ਬਹੁਤ ਧੰਨਵਾਦ।
ਦੇਖੋ ਹਜ਼ਾਰਾਂ ਦਰਸ਼ਕ ਵੀਰ ਘਾਗੋ ਰੋੜਾਂ ਵਾਲੀ ਦਾ ਛਿੰਝ ਮੇਲਾ ਦੇਖਣ ਲਈ ਆਏ ਆ। ਹਾਂ, ਤੇ ਬਾਹਰ Canada, America, Australia, Germany, Norway, Italy, New Zealand, Dubai, Muscat, Saudi Arab, ਟਰਾਲੇ ਖੜੇ ਕਰਕੇ ਦੁਬਈ ਵਾਲੇ ਮੇਲਾ ਦੇਖਣ ਦੇ ਘਾਗੋ ਰੋੜਾਂ ਵਾਲੀ ਵਾਲਾ। ਤੇ ਆਪਾਂ ਹੁਣ ਕੁਸ਼ਤੀ ਦਿਖਾਈਏ ਬਸ।
ਭਾਈ ਲਾਈਟਾਂ ਵਾਲੇ ਨੂੰ ਬੇਨਤੀ ਹੈ ਵੀ ਲਾਈਟਾਂ ਜਿਹੜੀਆਂ ਔਨ ਕਰ ਦਿਓ, ਇਲੈਕਟ੍ਰੀਸ਼ਨ ਵਾਲੇ ਭਰਾ ਨੂੰ ਬੇਨਤੀ ਹੈ।
ਬਸ ਲੱਗ ਜੇ ਲੱਗ ਜੇ ਪ੍ਰਵੀਨ ਜੀ, ਕੋਈ ਨਹੀਂ, ਦਾਦੇ ਦੀ ਰਹਿਮਤ, ਆਪਾਂ ਲੰਗੋਟਾ ਫੇਰ ਫੜ ਲੈਣਾ ਕੋਈ।
ਹਾਂ ਕਰੋ ਸ਼ਾਬਾਸ਼ ਸ਼ਾਬਾਸ਼।
ਹਾਂ, ਜੇ ਦੁਬਾਰਾ ਹੁਣ ਲੰਗੋਟਾ ਫੜ ਕੇ ਮੱਲ ਬਾਹਰ ਨਿਕਲਿਆ ਤਾਂ ਫੇਰ ਲੰਗੋਟਾ ਫੜਾਵਾਂਗੇ, ਕੋਈ ਗੱਲ ਨਹੀਂ।
ਆਹ ਦਾਦੇ ਦੀ ਫਲ ਵਾਹ ਵੀ ਵਾਹ, ਨਹੀਂ ਓਰੀਸ਼ਾ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਮੋਹਰਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨੇ, ਉਹ ਸੁੱਖੀ ਲੋਕੋ ਬਾਜੀਆਂ 'ਚ ਨੱਕੇ ਛੱਡੇ ਜਾਂਦੇ ਨੇ। ਕਹਿੰਦਾ ਵੱਡੇ ਵੱਡੇ ਮੱਲ ਉਹ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਬੰਦੇ ਢਾਉਣੇ ਲੋਪੋ ਵਾਲਿਆ, ਤੇ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ। ਓਏ
ਬਸ ਹੋ ਗਿਆ, ਪਿੱਛੇ ਹੋ ਗਏ ਮੇਰੇ, ਪਿੱਛੇ ਹੋ ਗਏ।
ਪਿੱਛੇ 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 ਭਾਈ ਮਾਰ ਲੋ,
ਬਹੁਤ ਵੱਡੀ ਕੁਸ਼ਤੀ ਆ, ਇਹ ਕੌਣ ਆ?
ਬੱਲੇ ਬੱਲੇ ਪਿੱਛੇ ਹੋ ਜਾਓ।
ਇਹ
ਉਹ ਤਾੜੀਆਂ ਤਾੜੀਆਂ ਲਾ ਦੋ ਫਿਰ। ਆਹਾ, ਆ Mahindra Gaikwad, ਆ Mahindra Gaikwad ਮਹਾਰਾਸ਼ਟਰ ਦੇ ਮੈਦਾਨ ਵਿੱਚ ਜਿੱਤ ਪ੍ਰਾਪਤ ਕਰ ਗਿਆ।
ਮਾਰਦੇ ਦੋਨਾਂ ਪਹਿਲਵਾਨਾਂ ਦੇ ਨਾਂ ਤੇ। ਸਾਰੀਆਂ ਸੰਗਤਾਂ ਨੇ ਨੋਟ ਕਰਦੇ ਜਾਣਾ, ਸਤਾਈ, ਅਠਾਈ, ਉਨੱਤੀ ਸਤੰਬਰ ਬੀਮਾ ਕਬੱਡੀ ਤੇ ਵਾਲੀਬਾਲ ਟੂਰਨਾਮੈਂਟ ਪਿੰਡ ਜਲਾਲਪੁਰ ਦੀ ਧਰਤੀ ਤੇ ਧੰਨ ਧੰਨ ਕਲਾਂ ਦੀ ਸਰਕਾਰ ਬਾਬਾ ਸਰਵਨਦਾਸ ਮਹਾਰਾਜ ਜੀ ਦੀ ਮਿੱਠੀ ਤੇ ਨਿੱਘੀ ਯਾਦ ਦੇ ਵਿੱਚ ਕਰਾਇਆ ਜਾਵੇਗਾ। ਸਤਾਈ, ਅਠਾਈ, ਉਨੱਤੀ ਸਤੰਬਰ ਲੱਖਾਂ ਦੇ ਇਨਾਮ ਦਿੱਤੇ ਜਾਣਗੇ, ਇਲੈਕਟ੍ਰਿਕ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਸਾਰਿਆਂ ਨੇ ਨੋਟ ਕਰ ਲਿਆ, ਸਤਾਈ, ਅਠਾਈ, ਉਨੱਤੀ ਸਤੰਬਰ ਧੰਨ ਧੰਨ ਕਲਾਂ ਦੀ ਸਰਕਾਰ ਬਾਬਾ ਸਰਵਨਦਾਸ ਮਹਾਰਾਜ ਜੀ ਦੀ ਮਿੱਠੀ ਤੇ ਨਿੱਘੀ ਯਾਦ 'ਚ ਵੱਡਾ ਖੇਡ ਮੇਲਾ ਪਿੰਡ ਜਲਾਲਪੁਰ, ਤਹਿਸੀਲ ਬਲਾਚੌਰ, ਜਿਹੜਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੋਵੇਗਾ। ਮਾਨ ਸਨਮਾਨ ਕਰਦੀ ਜੀ ਪਹਿਲਵਾਨਾਂ ਦੇ ਸਾਰੀ ਪ੍ਰਬੰਧਕ ਕਮੇਟੀ, ਸਾਰਿਆਂ ਨੂੰ ਵੱਡੀ ਮੁਬਾਰਕਬਾਦ ਇਸ ਕੁਸ਼ਤੀ ਦੰਗਲ ਨੂੰ ਸਫਲ ਬਣਾਉਣ ਦੇ ਲਈ ਸਾਰਿਆਂ ਦਾ ਬਹੁਤ।